ਵੀਰ ਲਾਲਿਆ ਇੱਥੋਂ ਰਾਮਾ ਮੰਡੀ ਤੋਂ ਆਏ ਆ। ਇਹਨਾਂ ਦੀ ਨਾ ਮੈਡਮ ਦਾ ਫੇਸ ਬਹੁਤ ਜ਼ਿਆਦਾ ਜਿਹੜਾ ਖਰਾਬ ਸੀਗਾ। ਇਹ ਆਪ ਦੱਸਣਗੇ ਕਿ ਕਿੰਨੇ ਚਿਰ ਤੋਂ ਖਰਾਬ ਸੀਗਾ, ਕਿੰਨਾ ਖਰਾਬ ਸੀ, ਕਿੰਨਾ ਖਰਾਬ ਸੀ ਵੀਰੇ ਫੇਸ?
ਖਰਾਬ ਤਾਂ ਬਹੁਤ ਜ਼ਿਆਦਾ ਸੀ, ਉੱਪਰ ਆਹ ਸਾਈਡ ਤੋਂ ਨਾ, ਕੰਨ ਤੋਂ ਲੈ ਕੇ ਇੱਥੋਂ ਤੱਕ ਚੱਲ ਗਿਆ ਸੀਗਾ।
ਹਾਂ ਹਾਂ।
ਤੇ ਮੰਨ ਕੇ ਚਲੋ ਵੀ 3-4 ਮਹੀਨਿਆਂ ਤੋਂ ਬਹੁਤ ਜ਼ਿਆਦਾ ਖਰਾਬ ਸੀਗਾ। ਇੱਥੋਂ ਦਵਾਈ ਲੈਣ ਦੇ ਬਾਅਦ ਚ ਅਸੀਂ ਮੰਨ ਲਓ ਵੀ 5-4 ਦਿਨਾਂ ਬਾਅਦ ਫੇਸ ਬਹੁਤ ਸਾਫ਼ ਹੋ ਗਿਆ ਸੀ।
ਇਹਨਾਂ ਦਾ ਜਿਹੜਾ ਫੇਸ, ਇਹਨਾਂ ਦੇ ਮੈਡਮ ਦਾ ਜਿਹੜਾ ਫੇਸ ਖਰਾਬ ਸੀਗਾ, 5 ਤੋਂ 7 ਦਿਨਾਂ ਦੇ ਵਿੱਚ ਉਹ ਠੀਕ ਹੋ ਚੁੱਕਿਆ ਸੀ। ਸੋ ਪਹਿਲਾਂ ਜਦੋਂ ਇਹਨਾਂ ਨੇ ਦਵਾਈਆਂ ਬਹੁਤ ਬਹੁਤ ਥਾਵਾਂ ਤੋਂ ਲਈਆਂ ਸੀ, ਵੀਰ ਜੀ ਦੱਸਦੇ ਸੀਗੇ, ਕਿੰਨੀਆਂ ਕੁ ਦਵਾਈਆਂ ਲੈ ਲਈਆਂ ਸੀ ਤੁਸੀਂ ਪਹਿਲਾਂ?
ਕਮ ਸੇ ਕਮ ਜੀ ਇਹ ਮੰਨ ਲਓ ਵੀ 2-2.5 ਸਾਲ ਹੀ ਹੋ ਗਏ ਦਵਾਈ ਨੂੰ।
2-2.5 ਸਾਲ ਹੋ ਗਏ, 2-2.5 ਸਾਲ ਹੋ ਗਏ ਸੀਗੇ। ਇਹਨਾਂ ਨੇ ਹਫਤੇ ਦੀ ਦਵਾਈ ਨਾਲ ਠੀਕ ਹੋਇਆ। ਕਈ ਵਾਰੀ ਬੀਬੀਆਂ ਭੈਣਾਂ ਦਾ ਬਹੁਤ ਜ਼ਿਆਦਾ ਫੇਸ ਖਰਾਬ ਹੁੰਦਾ ਤਾਂ ਉਹ ਇੱਥੇ ਆ ਕੇ, ਇਹਨਾਂ ਦੇ ਨਾਲ ਮੈਡਮ ਵੀ ਹੁਣ ਨਾਲ ਨੇ, ਪਰ ਲੇਕਿਨ ਅਸੀਂ ਦੱਸਿਆ ਨਹੀਂ ਕਿਉਂਕਿ ਕਈ ਵਾਰੀ ਕੀ ਹੁੰਦਾ, ਲੇਡੀ ਨੂੰ ਪ੍ਰੋਬਲਮ ਆ ਜਾਂਦੀ ਹੈ ਨਾ। ਸੋ ਇਸ ਕਰਕੇ ਕੋਈ ਵੀ ਕਿਸੇ ਦਾ ਫੇਸ ਖਰਾਬ ਹੁੰਦਾ, ਛਾਈਆਂ ਹੋਣ, ਕਿੱਲ ਹੋਣ, ਦਾਗ ਧੱਬੇ ਹੋਣ ਜਾਂ ਕਈ ਵਾਰੀ ਕੋਈ ਮੈਡੀਕੇਟਡ ਟਿਊਬਾਂ ਲਾ ਕੇ ਫੇਸ ਖਰਾਬ ਕੀਤਾ ਪਿਆ ਹੋਵੇ, ਉਹਦਾ ਇਲਾਜ ਜਿਹੜਾ ਹੈਗਾ ਉਹ ਮਨਮੰਦਰ ਫਾਰਮੈਸੀ, ਪਿੰਡ ਕਲੀਪੁਰ, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ, ਸ਼ਮਸ਼ਾਨ ਘਾਟ ਦੇ ਨਾਲ ਵਾਲੀ ਦੁਕਾਨ ਦੇ ਵਿੱਚ ਹੈ। ਤੁਸੀਂ ਜਦੋਂ ਮਰਜ਼ੀ ਆ ਸਕਦੇ ਹੋ। ਧੰਨਵਾਦ।